ਰੋਜ਼ ਗਾਰਡਨ ਨੂੰ ਕਿੱਦਾਂ ਦੇਖਦੇ ਹੋ? ਸਾਡੇ ਸ਼ਹਿਰ ਦਾ ਟੂਰਿਜ਼ਮ ਪੁਆਇੰਟ ਹੈ।
ਰੋਜ਼ ਗਾਰਡਨ ਤਾਂ ਗੰਦ ਹੀ ਗੰਦ ਇੱਥੇ ਪਾਇਆ ਹੋਇਆ, ਕੋਈ ਧਿਆਨ ਨਹੀਂ ਸਫਾਈ ਦਾ।
ਬਜ਼ੁਰਗ ਖਾਸ ਕਰਕੇ ਇੱਕ ਸਾਫ਼ ਹਵਾ ਸਿਹਤ ਲਈ ਹੈ ਨਾ ਇਸ ਰੋਜ਼ ਗਾਰਡਨ ਚ ਆਉਂਦੇ ਆ, ਪਰ ਇੱਥੇ ਆ ਕੇ ਸਾਫ਼ ਸਫਾਈ ਜਾਂ ਸਾਫ਼ ਹਵਾ ਮਿਲ ਰਹੀ ਹੈ ਤੁਹਾਨੂੰ?
ਨਹੀਂ, ਸਾਫ਼ ਹਵਾ ਤਾਂ ਚਲੋ ਠੀਕ ਹੈ, ਪਰ ਉਹ ਸਫਾਈ ਇੰਨੀ ਨਹੀਂ ਹੈ, ਕਿਉਂਕਿ ਇੱਧਰ ਸਟੂਲ ਵੀ ਟੁੱਟੇ ਹੁੰਦੇ ਆ, ਉੱਥੇ ਅਸੀਂ ਬੈਠਣਾ ਹੁੰਦਾ ਤੇ ਫਿਰ ਉਹ ਆਪ ਚੁੱਕ ਕੇ ਸੁੱਟੀ ਦੀਆਂ।
ਹਾਂਜੀ, ਸਾਹਮਣੇ ਮੇਅਰ ਦਾ ਘਰ ਹੈ। ਜੇ ਇਹਨਾਂ ਕੋਲ ਰੋਜ਼ ਗਾਰਡਨ ਹੁੰਦਾ, ਉਹਦੀ ਸਫਾਈ ਨਹੀਂ ਹੋ ਰਹੀ ਤੇ ਸ਼ਹਿਰ ਦਾ ਕੀ ਹਾਲ ਹੋਏਗਾ?
ਆ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਆ, ਇਹ ਦੇਖੋ ਪਾਈਪ ਜਿਹੜੀ ਹੈ ਇਹ ਇੱਦਾਂ ਹੀ ਛੱਡ ਕੇ ਚਲੇ ਗਏ।
ਬਹੁਤ ਇੰਸੀਡੈਂਟ ਹੁੰਦੇ ਆ ਕਿ ਉੱਥੇ ਪਾਈਪ ਤੋੜ ਕੇ ਗਿਰ ਜਾਂਦੇ ਆ।
ਅੱਗੇ ਤਾਂ ਸਵੇਰੇ ਆਈਦਾ ਸੀਗਾ ਜੀ, ਹੁਣ ਇੱਥੇ ਲੁੱਟਾਂ ਖੋਹਾਂ ਇੰਨੀਆਂ ਕੁ ਹੋਣ ਲੱਗ ਗਈਆਂ, ਘਰ ਦੇ ਭੇਜਦੇ ਨਹੀਂ, ਡਰਦੇ ਆ, ਕਹਿੰਦੇ ਨਹੀਂ।
ਤੁਸੀਂ ਮੈਂ ਦੱਸਿਆ ਵੀ ਸਾਨੂੰ ਤਾਂ ਇਹ ਪਤਾ ਲੱਗਿਆ ਵੀ 40 ਦੇ ਕਰੀਬ ਵਰਕਰ ਹੈਗੇ ਇੱਥੇ, ਲੇਕਿਨ 40 ਚੋਂ 5-7 ਇੱਥੇ ਹੁੰਦੇ ਆ, ਬਾਕੀ ਹੁਣ ਰੱਬ ਜਾਣੇ ਵੀ ਕਿੰਨਾ ਦੀ ਕੋਠੀਆਂ 'ਚ ਕੰਮ ਕਰਦੇ, ਕਿੱਥੇ ਨਹੀਂ ਕਰਦੇ।
ਜਿਹੜੇ ਇੱਥੇ ਰੋਜ਼ ਸੈਰ ਕਰਨ ਆਉਂਦੇ ਆ, ਉਹ ਕਹਿੰਦੇ ਆ ਕਿ 40 ਦੇ ਕਰੀਬ ਇੱਥੇ ਜਿਹੜੇ ਆ EMPLOYEE ਨੇ, ਮਾਲੀ ਨੇ, ਸਾਫ ਸਫਾਈ ਸੇਵਕ ਹੈ, ਕਹਿੰਦੇ 4-5 ਤੋਂ ਇਲਾਵਾ ਦਿਖਦੇ ਹੀ ਨਹੀਂ।
ਅਸੀਂ ਤਾਂ ਕਦੇ ਦੇਖੇ ਹੀ ਨਹੀਂ ਜੀ।
ਸਭ ਤੋਂ ਵੱਡੀ ਗੱਲ, ਕੁੱਤਿਆਂ ਦੀਆਂ, ਅਵਾਰਾ ਕੁੱਤੇ ਡਾਰਾਂ ਦੀ ਡਾਰਾਂ ਫਿਰਦੀਆਂ ਇੱਥੇ।
ਸਹੀ।
ਪੰਜ ਪੰਜ ਛੇ ਇੱਥੇ ਚੱਲੇ ਹੁਣੇ, ਪੰਜ ਛੇ ਕੁੱਤੇ ਤਾਂ ਹੁਣੇ ਹੀ ਇੱਥੋਂ ਲੰਘ ਕੇ ਗਏ।
ਰੋਜ਼ ਗਾਰਡਨ 'ਚ ਆਉਣ ਵਾਲੇ ਖਾਸ ਕਰਕੇ ਬਜ਼ੁਰਗਾਂ ਦੀ ਗੱਲ ਕਰਾਂ ਤਾਂ ਇੱਕ ਚੰਗੀ ਸਿਹਤ ਅਤੇ ਸਾਫ਼ ਆਬੋ ਹਵਾ ਦੇ ਲਈ ਇੱਥੇ ਪਹੁੰਚਦੇ ਹੈ, ਪਰ ਜਦੋਂ ਹਾਲਾਤ ਦੇਖਦੇ ਹੈ ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਤਕਲੀਫ ਹੁੰਦੀ ਹੈ, ਕਿਉਂਕਿ ਇਹਦੇ ਲਈ ਇਕੱਲਾ ਪ੍ਰਸ਼ਾਸਨ ਜ਼ਿੰਮੇਵਾਰ ਨਹੀਂ ਹੈ, ਲੋਕ ਵੀ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਨਹੀਂ ਚੱਜ ਨਾਲ ਨਿਭਾਉਂਦੇ। ਬਜ਼ੁਰਗ ਖਾਸ ਕਰਕੇ ਇੱਕ ਸਾਫ਼ ਹਵਾ ਸਿਹਤ ਲਈ ਹੈ ਨਾ ਇਸ ਰੋਜ਼ ਗਾਰਡਨ ਚ ਆਉਂਦੇ ਆ, ਪਰ ਇੱਥੇ ਆ ਕੇ ਸਾਫ਼ ਸਫਾਈ ਜਾਂ ਸਾਫ਼ ਹਵਾ ਮਿਲ ਰਹੀ ਹੈ ਤੁਹਾਨੂੰ?
ਨਹੀਂ, ਸਾਫ਼ ਹਵਾ ਤਾਂ ਚਲੋ ਠੀਕ ਹੈ, ਪਰ ਉਹ ਸਫਾਈ ਇੰਨੀ ਨਹੀਂ ਹੈ। ਸਫਾਈ ਤਾਂ ਉਹ ਲੋਕ ਉਹ ਖਾ ਕੇ ਉੱਥੇ ਰੱਖ ਦਿੰਦੇ ਆ, ਉਹ ਬੋਤਲਾਂ ਵੀ, ਪਲੇਟਾਂ ਵੀ, ਉਹ ਸਾਨੂੰ ਆਪ ਚੁੱਕ ਕੇ ਫਿਰ ਸੁੱਟਣੀਆਂ ਪੈਂਦੀਆਂ ਡਸਟਬਿਨਾਂ 'ਚ।
ਤੁਸੀਂ ਖੁਦ ਹੀ ਫਿਰ ਉਹ ਕਰਨਾ
ਫਿਰ ਬੈਠਣਾ ਹੋਵੇ ਤਾਂ, ਕਿਉਂਕਿ ਇੱਧਰ ਸਟੂਲ ਵੀ ਟੁੱਟੇ ਹੁੰਦੇ ਆ, ਉੱਥੇ ਅਸੀਂ ਬੈਠਣਾ ਹੁੰਦਾ ਤੇ ਫਿਰ ਉਹ ਆਪ ਚੁੱਕ ਕੇ ਸੁੱਟੀ ਦੀਆਂ। ਹਾਂਜੀ।
ਅੱਛਾ, ਬਿਲਕੁਲ, ਖਾਸ ਕਰਕੇ ਆਪਣੀ ਸਿਹਤ ਲਈ ਆਪਾਂ ਹੈ ਨਾ ਟਾਈਮ ਕੱਢ ਕੇ ਸਪੈਸ਼ਲੀ ਚਾਹੁੰਦੇ ਹਾਂ ਕਿ ਇੱਕ ਚੰਗੀ ਫੈਸਿਲਿਟੀ ਸਾਨੂੰ ਮਿਲੇ, ਪਰ ਜਦੋਂ ਇੱਥੇ ਆ ਕੇ ਦੇਖਦੇ ਹਾਂ ਕਿ ਕੋਈ ਸਾਫ਼ ਸਫਾਈ ਨਹੀਂ ਹੈ, ਕੁਰਸੀਆਂ ਵੀ ਜਿਹੜੀਆਂ ਟੁੱਟੀਆਂ ਪਈਆਂ ਨੇ।
ਹਾਂਜੀ, ਇਹ ਤਾਂ ਮੇਨਟੇਨੈਂਸ ਕਰਨੀ ਚਾਹੀਦੀ ਇਹਨਾਂ ਨੂੰ, ਇਹ ਤਾਂ ਸਰਕਾਰ ਦੇ ਕੰਮ ਹੁੰਦੇ ਆ ਨਾ। ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਅਸੀਂ ਤਾਂ ਸੈਰ ਕਰਨੀ, ਆ ਕੇ ਚਲੇ ਜਾਣਾ।
ਬਿਲਕੁਲ। ਅੱਛਾ, ਜਦੋਂ ਸੈਰ ਕਰਨ ਲਈ ਆਉਂਦੇ ਹੋ, ਮਨ 'ਚ ਖਿਆਲ ਨਹੀਂ ਆਉਂਦਾ ਕਿ ਇੱਕ ਸਾਫ਼ ਸੁਥਰਾ ਵਾਤਾਵਰਨ ਤਾਂ ਮਿਲੇ ਨਾ?
ਹਾਂ, ਇਹ ਤਾਂ ਜ਼ਰੂਰ ਆਉਂਦਾ ਜੀ, ਇਹ ਤਾਂ ਹਰ ਕਿਸੇ ਇਨਸਾਨ ਦੇ ਮਨ 'ਚ ਆਏਗਾ ਕਿ ਸਾਫ਼ ਸੁਥਰੀ ਜਗ੍ਹਾ ਹੋਵੇ, ਅੱਛਾ ਵਾਤਾਵਰਨ ਹੋਵੇ, ਚਲੋ ਸੈਰ ਕਰਨ ਗਿਆ ਬੰਦਾ। ਘਰੋਂ ਮੁਸ਼ਕਲ ਨਾਲ ਤਾਂ ਨਿਕਲ ਕੇ ਆਉਂਦਾ ਬੰਦਾ।
ਹਾਂ, ਮੇਰਾ
ਸਭ ਤੋਂ ਵੱਡੀ ਇਹੀ ਗੱਲ ਹੈ, ਕਿਉਂਕਿ ਆਉਣ ਨੂੰ ਵੀ ਮਨ ਨਹੀਂ ਕਰਦਾ ਬਜ਼ੁਰਗਾਂ ਦਾ, ਹੁਣ ਠੰਡ ਦਾ ਮੌਸਮ ਆ ਗਿਆ, ਆਉਣ ਨੂੰ ਵੀ ਦਿਲ ਨਹੀਂ ਕਰਦਾ, ਫਿਰ ਵੀ ਜ਼ਰੂਰੀ ਵੀ ਚਲੋ ਆਪਣੀ ਸਿਹਤ ਲਈ ਆਉਣਾ ਪੈਂਦਾ ਹੈ।
ਅੱਛਾ, ਜਿੱਦਾਂ ਇਹਨਾਂ ਨੇ ਦੱਸਿਆ ਕਿ ਖੁਦ ਆਪ ਨੂੰ ਹੀ ਸਾਫ਼ ਸਫਾਈ ਕਰਨੀ ਪੈ ਜਾਂਦੀ ਹੈ।
ਹਾਂਜੀ, ਹਾਂਜੀ, ਕਰਦੇ ਹਾਂ ਅਸੀਂ। ਅਸੀਂ ਇਕੱਠੇ ਹੀ ਆਉਂਦੇ ਹਾਂ ਨਾ, ਤੇ ਅਸੀਂ ਕਰਦੇ ਹੀ ਹਾਂ। ਕਈ ਵਾਰ ਅਸੀਂ ਸਮਾਨ ਚੱਕ ਕੇ ਸੁੱਟਦੇ ਹਾਂ।
ਨਹੀਂ, ਇਹ ਕਿਉਂ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ? ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ?
ਪ੍ਰਸ਼ਾਸਨ ਨਹੀਂ ਜ਼ਿੰਮੇਵਾਰੀ ਸਮਝਦੇ। ਸਾਡੀ ਯੋਗਾ ਕਲਾਸ ਵੀ ਲੱਗਦੀ ਆ, ਉਹ ਆਪ ਕਹਿ ਕੇ ਕਰਵਾਉਣੀ ਪੈਂਦੀ ਆ ਉੱਥੇ ਸਫਾਈ। ਤੇ ਉੱਥੇ ਸਵੇਰੇ ਉੱਧਰ ਯੋਗਾ ਕਲਾਸ ਲੱਗਦੀ ਹੈ। ਉਹ ਕਈ ਵਾਰੀ ਕੋਈ ਜਾਨਵਰ ਮਰਿਆ ਹੋਵੇ, ਕੁਛ ਹੋਵੇ, ਆਪ ਚੁਕਾਉਣਾ ਪੈਂਦਾ।
ਅੱਛਾ, ਇੱਥੇ ਜਾਨਵਰ ਵੀ ਮਰੇ ਹੋਏ ਮਿਲ ਜਾਂਦੇ ਆ?
ਹਾਂ, ਕੋਈ ਪੰਛੀ ਮਰਿਆ ਹੋਇਆ, ਡਿੱਗਾ ਹੋਵੇ, ਕੁਛ ਹੋਵੇ, ਸਾਡੀ ਯੋਗਾ ਕਲਾਸ ਵਾਲੇ ਪੈਸੇ ਦੇ ਕੇ ਉਠਵਾਉਂਦੇ ਆ।
ਉਹ ਪੈਸੇ ਤੁਹਾਡੀ ਜੇਬ 'ਚ?
ਹਾਂ, ਹਾਂ, ਉਹਦੀ ਉਹ ਦਿੰਦੀ ਆ ਕਲਾਸ ਵਾਲੇ ਹੀ।
ਤੁਹਾਨੂੰ ਪਤਾ ਹੈ ਕਿ ਆਪਣਾ ਇਹ ਰੋਜ਼ ਗਾਰਡਨ ਟੂਰਿਜ਼ਮ 'ਚ ਆਂਦਾ ਹੈਗਾ। ਆਪਾਂ ਜਦੋਂ ਕਿਸੇ ਦਫ਼ਤਰ 'ਚ ਜਾਂਦੇ ਹਾਂ ਟੂਰਿਜ਼ਮ ਵਾਲੇ ਦੇ, ਸੈਰ ਸਪਾਟੇ ਦੇ, ਅਗਲਾ ਕਹਿੰਦਾ ਜੀ ਲੁਧਿਆਣੇ 'ਚ ਕੀ ਦੇਖਣ ਵਾਲਾ? ਉਹ ਕਹਿੰਦੇ ਰੋਜ਼ ਗਾਰਡਨ। ਤੇ ਫਿਰ ਕੋਈ ਦੇਖਣ ਆਏਗਾ ਇਹੋ ਜਿਹੇ ਰੋਜ਼ ਗਾਰਡਨ ਨੂੰ?
ਨਹੀਂ, ਫਿਰ ਤਾਂ ਮੁਸ਼ਕਲ ਹੋ ਜਾਂਦੀ ਹੈ ਨਾ। ਹਾਂਜੀ, ਉਹ ਤਾਂ ਫਿਰ ਆਪ ਜਿੱਥੇ ਜਗ੍ਹਾ ਤੇ ਬਹਿਣਾ, ਹੋਰ ਆਪ ਥੋੜ੍ਹਾ ਦੇਖ ਕੇ ਕਰਵਾਉਣਾ ਪੈਂਦਾ।
ਬਿਲਕੁਲ। ਅੱਛਾ, ਕੁਰਸੀਆਂ ਦੀ ਖਾਸ ਕਰਕੇ ਮੈਨੂੰ ਹਾਲਤ ਦੱਸਿਓ, ਕੀ ਹਾਲਤ ਹੈ?
ਕੁਰਸੀਆਂ ਹੁਣ ਇਹ ਜਿਹੜੀਆਂ ਨਵੀਆਂ ਲੱਗੀਆਂ ਤਾਂ ਐਡੀ ਜਲਦੀ ਟੁੱਟ ਗਈਆਂ।
ਇਹ ਸਾਰੀਆਂ ਨਵੀਆਂ ਲੱਗੀਆਂ?
ਇਹ ਨਵੀਆਂ ਲੱਗੀਆਂ, ਸਾਲ ਹੋਇਆ।
ਔਰ ਇੱਕ ਸਾਲ 'ਚ ਇਹ ਹਾਲ ਹੈ?
ਇਹ ਹੋ ਟੁੱਟ ਗਈਆਂ।
ਅਗਰ ਬਾਈ ਚਾਂਸ ਕੋਈ ਬਜ਼ੁਰਗ ਆਰਾਮ ਕਰਨ ਲਈ ਬੈਠ ਜਵੇ ਤਾਂ ਲੱਗਦਾ ਕਿ ਸੇਫ ਹੈ, ਉਹ ਗਿਰੇਗਾ ਨਹੀਂ?
ਨਹੀਂ, ਅਸੀਂ ਤਾਂ ਉੱਤੇ ਬੈਠਦੇ ਹੀ ਨਹੀਂ ਟੁੱਟੀ ਵਾਲੀ ਕੁਰਸੀ ਤੇ। ਅਸੀਂ ਤਾਂ ਬੈਠਦੇ ਜਿਹੜੀਆਂ ਸੀਮੈਂਟ ਵਾਲੀਆਂ ਹੈਗੀਆਂ ਨੇ, ਉੱਤੇ ਬੈਠਦੇ ਹਾਂ, ਕਿਉਂਕਿ ਪਤਾ ਟੁੱਟੀ ਹੋਈ ਹੈ, ਗਿਰ ਗਏ, ਪਹਿਲਾਂ ਹੀ ਹੱਡੀਆਂ ਮੁਸ਼ਕਲ ਨਾਲ ਚੱਲਦੀਆਂ ਨੇ, ਹੋਰ ਕੀ ਚਲਾਵਾਂਗੇ?
ਬਿਲਕੁਲ, ਬਿਲਕੁਲ। ਔਰ ਇਹ ਉਹ ਲੋਕ ਨੇ ਜਿਹੜੇ ਰੋਜ਼ ਇੱਥੇ ਸੈਰ ਕਰਨ ਲਈ ਆਉਂਦੇ ਨੇ ਆਪਣੀ ਚੰਗੀ ਸਿਹਤ ਲਈ।
ਸਾਡੇ ਕਈ ਜਿੰਨੇ ਪਾਈਪ ਦੇ ਨਾਲ ਅੜ ਕੇ ਡਿੱਗਦੀਆਂ। ਕੱਲ੍ਹ ਵੀ ਇੱਕ ਲੇਡੀ ਗਿਰੀ ਹੈ ਉੱਥੇ। ਹਾਂ।
ਬਿਲਕੁਲ, ਆ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਆ, ਇਹ ਦੇਖੋ ਪਾਈਪ ਜਿਹੜੀ ਹੈ, ਇਹ ਇਦਾਂ ਹੀ ਛੱਡ ਕੇ ਚਲੇ ਗਏ।
ਬਹੁਤ ਇੰਸੀਡੈਂਟ ਹੁੰਦੇ ਆ ਕਿ ਉੱਥੇ ਪਾਈਪ ਤੋਂ ਅੜ ਕੇ ਗਿਰ ਜਾਂਦੇ ਆ।
ਬਿਲਕੁਲ, ਬਿਲਕੁਲ, ਬਜ਼ੁਰਗਾਂ ਨੂੰ ਥੋੜੀ ਪਤਾ ਲੱਗਣਾ ਨੀਚੇ ਗਿਰੀ ਪਈ ਹੈ ਇਹ।
ਹਜੇ। ਹਾਂਜੀ।
ਬਿਲਕੁਲ। ਔਰ ਇੱਥੇ ਤੁਸੀਂ ਹਾਲ ਦੇਖ ਲਓ ਕਿ ਜਿਹੜੇ ਵੀ ਲੋਕ ਨਿਕਲ ਰਹੇ ਨੇ, ਖਾਸ ਕਰਕੇ ਮਹਿਲਾਵਾਂ, ਉਹ ਸ਼ਿਕਾਇਤ ਹੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਰਨ ਹੈ, ਇੱਕ ਤਾਂ ਤੁਹਾਨੂੰ ਇੱਥੇ ਸਟੂਲ ਦਿਖਾਉਂਦੇ ਆ, ਇਹ ਜਿਹੜਾ ਬੈਂਚ ਹੈ, ਹਾਲਤ ਕੀ ਹੈ ਕਿ ਇਹਨੂੰ ਇੱਟਾਂ ਦਾ ਸਹਾਰਾ ਦੇ ਕੇ ਇਹਨੂੰ ਖੜਾ ਕੀਤਾ ਹੈ। ਬਾਈ ਚਾਂਸ ਕੋਈ ਬਜ਼ੁਰਗ ਜਿਹੜਾ ਹੈ ਇੱਥੇ ਆ ਕੇ ਬੈਠ ਜਾਵੇ ਤਾਂ ਸੋਚੋ ਅਗਰ ਇੱਥੇ ਉਹ ਟੁੱਟ ਜਾਵੇ, ਜਿੱਦਾਂ ਉਹ ਸਟੂਲ ਟੁੱਟਿਆ ਹੋਇਆ ਹੈ। ਉਧਰ ਤੁਹਾਨੂੰ ਦਿਖਾਉਂਦੇ ਆ ਕਿ ਸਟੂਲ ਦਾ ਕੀ ਹਾਲ ਹੈ। ਇਹ ਪੂਰਾ ਬੈਂਚ ਜਿਹੜਾ ਹੈਗਾ, ਇਹ ਟੁੱਟ ਕੇ ਨੀਚੇ ਗਿਰ ਚੁੱਕਾ ਹੈ। ਇਹ ਇੰਨੇ ਮਾੜੇ ਹਾਲ ਹੈ ਔਰ ਕਿਸੇ ਨਾ ਕਿਸੇ ਬਜ਼ੁਰਗ ਨੂੰ ਅਚਾਨਕ ਅਗਰ ਇੱਥੇ ਕੋਈ ਬੈਠ ਜਾਵੇ ਤਾਂ ਕੀ ਹਾਲ ਉਹਦਾ ਹੋਏਗਾ, ਤੁਸੀਂ ਆਪ ਸਮਝ ਸਕਦੇ ਹੋ। ਤੁਸੀਂ ਵੀ ਸੈਰ ਸਪਾਟਾ ਕਰਨ ਲਈ ਆਉਂਦੇ ਹੋ?
ਹਾਂਜੀ ਵੀਰ ਜੀ, ਅਸੀਂ ਇੱਥੇ ਸੈਰ ਸਪਾਟਾ ਰੋਜ਼ ਕਰਨ ਆਉਂਦੇ ਹਾਂ। ਪਹਿਲੇ ਸਵੇਰੇ ਆਉਂਦੇ ਸੀਗੇ ਤੇ ਸਵੇਰੇ ਇੱਥੇ ਬਾਜ਼ਾਰ 'ਚ ਖੋਹਾਂ ਬਹੁਤ ਹੁੰਦੀਆਂ ਨੇ ਤੇ ਇਸ ਕਾਰਨ ਅਸੀਂ ਸ਼ਾਮ ਨੂੰ ਇੱਥੇ ਸੈਰ ਕਰਨ ਆਉਂਦੇ ਹਾਂ, ਪਰ ਇੱਥੇ ਦਾ ਹਾਲ ਬੜਾ ਮਾੜਾ ਹੈ।
ਬਿਲਕੁਲ, ਇੱਥੇ ਉਹ ਮਹਿਲਾਵਾਂ ਇੰਨੀਆਂ ਸ਼ਿਕਾਇਤ ਕਰਦੀਆਂ ਹੋਈਆਂ ਨਜ਼ਰ ਆਈਆਂ, ਉਹ ਕਹਿੰਦੇ ਸਾਫ਼ ਸਫਾਈ ਤਾਂ ਛੱਡ ਹੀ ਦਿਓ, ਕਈ ਇਦਾਂ ਦੀਆਂ ਅਣਗਹਿਲੀਆਂ ਵਰਤੀਆਂ ਜਾਂਦੀਆਂ ਵੀ ਸੱਟ ਵੀ ਲੱਗ ਸਕਦੀ ਹੈ।
ਤੁਸੀਂ ਇਹ ਦੇਖੋ ਕਿ ਅਸੀਂ ਜਿੱਥੇ ਬੈਠੇ ਹੋਏ ਹਾਂ, ਉੱਥੇ ਹਾਲ ਕੀ ਹੈ। ਅਸੀਂ ਤਾਂ ਥੋੜ੍ਹੀ ਸੈਰ ਕੀਤੀ, ਸੈਰ ਕਰਕੇ ਇੱਥੇ ਬੈਠੇ ਹਾਂ ਤੇ ਸਾਡੇ ਨਾਲ ਹੀ ਆ ਦੇਖੋ ਚੇਅਰ ਪਈ ਹੈ ਤੇ ਕੀ ਹਾਲ ਹੈ ਚੇਅਰ ਦਾ, ਇੱਥੇ ਬੈਠਣ ਦਾ ਹਾਲ ਕੋਈ ਨਹੀਂ ਹੈ।
ਤੇ ਅਸੀਂ ਇੱਥੇ ਕੋਲ ਹੀ ਸਾਡੀ ਮੇਅਰ ਰਹਿੰਦੇ ਨੇ, ਉਹਨਾਂ ਨੂੰ ਵੀ ਨਹੀਂ ਇਹ ਚੀਜ਼ ਦਿਖਦੀ ਕਿ ਇੱਥੇ ਹਾਲ ਕੀ ਹੈ। ਇਹੋ ਜਿਹੇ ਮੇਅਰ ਦਾ ਅਸੀਂ ਕੀ ਕਰਨਾ ਹੈ?
ਬਿਲਕੁਲ। ਅੱਛਾ, ਮੇਅਰ ਹਾਊਸ ਬਿਲਕੁਲ ਨਾਲ ਹੈ ਔਰ ਰੋਜ਼ ਗਾਰਡਨ ਸੈਰ ਸਪਾਟੇ ਲਈ ਜਾਣਿਆ ਜਾਂਦਾ ਹੈ।
ਹਾਂਜੀ, ਸਾਹਮਣੇ ਮੇਅਰ ਦਾ ਘਰ ਹੈ। ਜੇ ਇਹਨਾਂ ਕੋਲ ਰੋਜ਼ ਗਾਰਡਨ ਹੁੰਦਾ, ਉਹਦੀ ਸਫਾਈ ਨਹੀਂ ਹੋ ਰਹੀ ਤੇ ਸ਼ਹਿਰ ਦਾ ਕੀ ਹਾਲ ਹੋਏਗਾ? ਬਹੁਤ ਬੁਰਾ ਹਾਲ ਹੈ ਜੀ ਇੱਥੇ, ਸਟੂਲ ਟੁੱਟੇ ਪਏ ਆ, ਗੰਦ ਪਿਆ ਹੋਇਆ, ਕੋਈ ਪੁੱਛਣ ਵਾਲਾ ਨਹੀਂ।
ਕਹਿੰਦੇ ਵੀ ਜਿਹੜੇ ਸੈਰ ਕਰਨ ਆਉਂਦੇ ਆ, ਗੰਦਗੀ ਵੀ ਉਹਨਾਂ ਨੂੰ ਆਪ ਚੱਕਣੀ ਪੈਂਦੀ ਹੈ, ਕੋਈ ਸਫਾਈ ਸੇਵਕ ਨਹੀਂ ਚੱਕਦਾ।
ਨਾ, ਕੋਈ ਵੀ ਨਹੀਂ ਸਫਾਈ ਸੇਵਕ ਹੈਗਾ, ਸਭ ਗੰਦਗੀ ਆਪ ਚੱਕਣੀ ਪੈਂਦੀ ਹੈ।
ਸਫਾਈ ਕਰਨ ਵਾਲੇ ਇੱਥੇ ਹੈ ਹੀ ਕੋਈ ਨਹੀਂ ਜੀ, ਨਾ ਹੀ ਸਾਨੂੰ ਕਦੀ ਨਜ਼ਰ ਆਏ ਨੇ। ਅਸੀਂ ਤੇ ਦੇਖਦੇ ਹਾਂ ਰੋਜ਼ ਆ ਕੇ, ਇੱਦਾਂ ਹੀ ਆਉਂਦੇ ਹਾਂ, ਇੱਦਾਂ ਹੀ ਚਲੇ ਜਾਂਦੇ ਹਾਂ। 10 ਮਿੰਟ ਬੈਠੀਏ ਤੇ ਇੱਥੇ ਸਮੈਲ ਬੜੀ ਆਉਂਦੀ ਹੈ ਹਰ ਚੀਜ਼ ਦੀ। ਦੇਖੋ ਕੀ ਹਾਲ ਕੀ, ਮੈਂ ਤੁਹਾਨੂੰ ਦੱਸਿਆ ਵੀ ਹੈ ਕਿ ਹਾਲ ਕੀ ਹੈ, ਦੇਖੋ ਕਿੰਨੀ ਸਮੈਲ ਕਿੱਡੀ ਹੈ ਇੱਥੇ।
ਬਿਲਕੁਲ, ਚੰਗੀ ਸਿਹਤ ਔਰ ਸਾਫ਼ ਹਵਾ ਲਈ ਜਿਹੜੇ ਲੋਕ ਆਉਂਦੇ ਆ, ਜਦੋਂ ਉਹਨਾਂ ਨੂੰ ਇੱਥੇ ਆ ਕੇ ਇਹ ਚੀਜ਼ ਦੇਖਣੀ ਪਵੇ ਕਿ ਇੱਥੇ ਦੇਖੋ ਤੁਸੀਂ ਕਿ ਇੰਨੀ ਜ਼ਿਆਦਾ ਗੰਦਗੀ ਹੈ, ਬਦਬੂ ਹੈ ਔਰ ਸਭ ਤੋਂ ਬੜਾ ਇੱਧਰ ਦੇਖੋ ਇਹ ਪਾਈਪਾਂ, ਤੁਹਾਨੂੰ ਇੱਕ ਵਾਰ ਸੇਵਾ ਜੀ ਇਹ ਜ਼ਰਾ ਪਾਈਪਾਂ ਦਿਖਾਈਓ, ਲਵਾਰਿਸ ਪਾਈਪਾਂ ਪਈਆਂ ਹੋਈਆਂ ਨੇ ਔਰ ਉਹ ਬਜ਼ੁਰਗ ਸਾਡੀਆਂ ਮਾਤਾਵਾਂ ਜਿਹੜੀਆਂ ਨੇ ਸੈਰ ਕਰਦੀਆਂ ਨੇ, ਅੜਕ ਅੜਕ ਕੇ ਇਹਨਾਂ ਪਾਈਪਾਂ 'ਚ ਡਿੱਗਦੀਆਂ ਨੇ ਔਰ ਇਹੀ ਜਿਹੜਾ ਹਾਦਸੇ ਦਾ ਕਾਰਨ ਬਣਦੀਆਂ ਨੇ। ਔਰ ਉਧਰਲੇ ਪਾਸੇ ਤਾਂ ਇਸ ਤੋਂ ਵੀ ਮਾੜਾ ਹਾਲ ਹੈ। ਪਰ ਜੇ ਗੱਲ ਕਰੀਏ ਰੋਜ਼ ਗਾਰਡਨ, ਸੈਰ ਸਪਾਟੇ ਵਰਗੇ ਰੋਜ਼ ਗਾਰਡਨ ਦਾ, ਆ ਇੱਧਰ ਦੇਖੋ ਤੁਸੀਂ, ਫਾਊਂਟੇਨ ਹੈ। ਇਹ ਘੱਟੋ ਘੱਟ ਅਗਰ ਮੈਂ ਗੱਲ ਕਰ ਲਵਾਂ ਤਾਂ ਕਾਫੀ ਲੰਬਾ ਫਾਊਂਟੇਨ ਹੈ ਜਿਹੜਾ ਸੈਰ ਸਪਾਟੇ ਦੇ ਲਈ, ਇਹਦੀ ਸੁੰਦਰਤਾ ਦੇ ਲਈ ਲਗਾਇਆ ਗਿਆ ਸੀ। ਪਰ ਇਹਦੇ ਹਾਲ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹਨੇ ਚੱਲਣਾ ਤਾਂ ਬੜੀ ਦੂਰ ਦੀ ਗੱਲ ਹੈ ਔਰ ਇਹਦੇ ਅੰਦਰ ਜਿਹੜਾ ਫਰਸ਼ ਲੱਗਿਆ ਹੋਇਆ, ਸ਼ਾਇਦ ਹੀ ਉਹਦੇ ਅੰਦਰ ਕਦੀ ਝਾੜੂ ਲੱਗਿਆ ਹੋਵੇ। ਰੋਜ਼ ਗਾਰਡਨ ਦੇ ਵਿੱਚ ਸਭ ਤੋਂ ਵੱਧ ਸ਼ਿਕਾਇਤਾਂ ਜਿਹੜੀਆਂ ਨੇ ਇਹਦੇ ਰੱਖ ਰਖਾਵ ਨੂੰ ਲੈ ਕੇ ਮਿਲਦੀਆਂ ਨੇ। ਇੱਧਰ ਤੁਸੀਂ ਦੇਖੋ, ਇਸ ਪਾਈਪ ਦਾ ਕੋਈ ਵੀ ਹੁਣ ਕੰਮ ਨਹੀਂ ਹੈ। ਇਹ ਪਾਈਪ ਜਿਹੜੀ ਹੈ ਨਾ ਇਹ ਪਾਣੀ ਦੇਣ ਦੇ ਕੰਮ ਆ ਸਕਦੀ ਹੈ ਤੇ ਨਾ ਹੀ ਇਹਨੂੰ ਕਿਤੇ ਇਸਤੇਮਾਲ ਕੀਤਾ ਜਾ ਸਕਦਾ ਹੈ। ਪਰ ਇਹਨੂੰ ਇਸੀ ਤਰ੍ਹਾਂ ਦੇ ਨਾਲ ਟੁਕੜਿਆਂ ਦੇ ਵਿੱਚ ਕੱਟ-ਕੱਟ ਕੇ ਥੱਲੇ ਸਿੱਟਿਆ ਪਿਆ ਹੈ, ਪੈਸੇ ਦੀ ਬਰਬਾਦੀ ਹੈ। ਔਰ ਇੱਧਰ ਜਿਹੜੇ ਲੋਕ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਤੁਸੀਂ ਤਾਂ ਗੰਦਗੀ 'ਚ ਹੀ ਬੈਠ ਗਏ ਆ, ਤੁਸੀਂ ਤਾਂ ਨਹੀਂ ਖਿਲਾਰਤੀ?
ਨਹੀਂ ਭਾਜੀ, ਇਹ ਸਾਰੇ ਅਸੀਂ ਆਉਂਦੇ ਹਾਂ ਇੱਥੇ ਰੋਜ਼ ਗਾਰਡਨ ਸੈਰ ਕਰਨ। ਇੱਥੇ ਇਦਾਂ ਹੀ ਜਗ੍ਹਾ ਜਗ੍ਹਾ ਤੇ ਜਾ ਕੇ ਤੁਸੀਂ ਦੇਖੋ ਗੰਦਗੀ ਫੈਲੀ ਹੋਈ ਹੈ, ਕਿਤੇ ਪਾਈਪ ਸਿੱਟੀ ਹੋਈ ਹੈ, ਕਿਤੇ ਖੱਡੇ ਪਏ ਹੋਏ ਹੈ, ਕਿਤੇ ਲੋਕੀ ਗਿਰ ਰਹੇ ਹੈ, ਕਿਤੇ ਇਸ ਪਿੱਛੇ ਜਾ ਕੇ ਫੁਹਾਰਾ ਫਾਊਂਟਨ ਦੇਖੋ ਗੰਦਗੀ ਪਈ ਹੈ। ਸਾਰੇ ਪਾਸੇ ਪੂਰੇ ਰੋਜ਼ ਗਾਰਡਨ ਦੇ ਵਿੱਚ ਇਦਾਂ ਹੀ ਗੰਦਗੀ ਹੈ।
ਨਹੀਂ, ਇਹ ਤਾਂ ਆਪਾਂ ਸਭ ਤੋਂ ਪ੍ਰਮੁੱਖ ਚੀਜ਼ ਹੈ ਜਿਹੜੀ ਆਪਾਂ ਲੁਧਿਆਣੇ ਦੇ ਵਿੱਚ ਮਾਣ ਕਰਦੇ ਹਾਂ ਕਿ ਇਹ ਦੇਖਣ ਵਾਲੀ ਚੀਜ਼ ਹੈਗੀ ਹੈ।
ਇੱਥੇ ਤਾਂ ਆਪਾਂ ਸਾਫ਼ ਸਫਾਈ ਲਈ ਆਉਂਦੇ ਹਾਂ ਕਿ ਬੰਦਾ ਥੋੜੀ ਵਾਤਾਵਰਨ ਵਧੀਆ ਲਈ ਆਉਂਦੇ ਹਾਂ, ਪਰ ਇੱਥੇ ਦਾ ਵਾਤਾਵਰਨ ਜਿਹੜਾ ਹੈ ਗੰਦਾ ਹੋ ਜਾ ਰਿਹਾ ਹੈ।
ਇਹ ਕਾਰਨ ਕੀ ਹੈ ਸਾਫ਼ ਸਫਾਈ ਦਾ? ਕਿਉਂ ਜਿਹੜਾ ਐਡਾ ਵੱਡਾ ਮੁੱਦਾ, ਐਡਾ ਵੱਡਾ ਰੋਜ਼ ਗਾਰਡਨ ਹੈ, ਕਿਆ ਸਾਡੇ ਕੋਲ ਇੰਨੇ ਵੀ ਸਫਾਈ ਸੇਵਕ ਨਹੀਂ ਹੈ ਕਿ ਇਹਨੂੰ ਸਾਫ਼ ਰੱਖੀਏ?
ਇਹ ਇੰਨਾ ਵੱਡਾ ਰੋਜ਼ ਗਾਰਡਨ ਹੈ ਜੀ, ਇਹਦੀ ਕੋਈ ਦੇਖਭਾਲ ਕਰਨ ਲਈ, ਇਹ ਲਵਾਰਿਸ ਹੋ ਚੁੱਕਾ ਹੈ, ਇਹਦੀ ਕੋਈ ਦੇਖਭਾਲ ਕਰਨ ਲਈ ਕੋਈ ਵੀ ਇਹਦੇ ਅੱਗੇ ਨਹੀਂ ਆਉਂਦਾ। ਇਹ ਇਦਾਂ ਹੀ ਗੰਦਗੀ ਜਗ੍ਹਾ ਜਗ੍ਹਾ ਤੇ ਫੈਲੀ ਜਾ ਰਹੀ ਹੈ ਦਿਨ ਪਰ ਦਿਨ।
ਅੱਛਾ, ਇੱਥੇ ਜਿਹੜੀਆਂ ਪਾਈਪਾਂ ਸਿੱਟੀਆਂ ਪਈਆਂ ਨੇ, ਇਹ ਕਿਉਂ ਇਦਾਂ ਕਾਹਦੇ ਲਈ ਖਿਲਾਰਤੀਆਂ ਹੋਣਗੀਆਂ ਇਹ?
ਸਰ, ਪ੍ਰਸ਼ਾਸਨ ਨੂੰ ਪਤਾ ਨਾ, ਕੱਲ ਵੀ ਇੱਥੇ ਆਂਟੀ ਗਿਰੇ ਪਾਈਪ ਤੋਂ। ਕੱਲ ਆਂਟੀ ਜੀ ਗਿਰੇ ਤੇ ਪਤਾ ਹੀ ਉਹਨੂੰ ਪਤਾ ਨਹੀਂ ਫ੍ਰੈਕਚਰ ਹੋਇਆ, ਪਤਾ ਨਹੀਂ ਕੀ ਹੋਇਆ, ਉਹਨਾਂ ਨੂੰ ਚੱਕ ਕੇ ਲੈ ਕੇ ਗਏ ਕਰਦੇ ਕਰਦੇ।
ਅੜਕ ਕੇ ਗਿਰ ਗਏ ਹੋਣੇ।
ਅੱਛਾ, ਜਿਹੜੇ ਲੋਕ ਰੋਜ਼ ਇੱਥੇ ਸੈਰ ਕਰਨ ਆਉਂਦੇ ਆ, ਉਹ ਬਾਰ-ਬਾਰ ਸ਼ਿਕਾਇਤ ਕਰਦੇ ਆ ਕਿ ਘੱਟੋ ਘੱਟ ਰੱਖ ਰਖਾਵ ਤਾਂ ਹੋ ਜਾਵੇ ਨਾ ਇਸ ਰੋਜ਼ ਗਾਰਡਨ ਦਾ।
ਸਰ, ਹੈ ਹੀ ਨਹੀਂ ਕੋਈ ਦੇਖਣ ਵਾਲਾ ਕੋਈ ਇਹਨਾਂ ਕੌਣ ਰੱਖੇਗਾ ਇਹਨੂੰ? ਕੋਈ ਸਰਕਾਰ ਨੂੰ ਚਾਹੀਦਾ ਦੇਖਭਾਲ, ਬੰਦਾ ਛੱਡੇ ਕੋਈ ਇੱਥੇ, ਹੈ ਹੀ ਨਹੀਂ ਕੋਈ।
ਹੈ ਹੀ ਨਹੀਂ ਕੋਈ, ਲਵਾਰਿਸ ਹੈ ਔਰ ਸਭ ਤੋਂ ਬੜੀ ਸਮੱਸਿਆ ਸਾਫ ਸਫਾਈ ਦੀ ਹੈ। ਇੱਥੇ ਜਿਹੜੇ ਲੋਕ ਸੈਰ ਕਰਦੇ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕਿਉਂਕਿ ਸਭ ਤੋਂ ਬੜੀ ਚੀਜ਼ ਸਿਹਤ ਹੈ। ਤੁਸੀਂ ਆਪਣੀ ਅੱਛੀ ਸਿਹਤ ਲਈ ਸੈਰ ਕਰਦੇ ਹੋਵੋਗੇ?
ਹਾਂਜੀ।
ਅੱਛਾ, ਜਦੋਂ ਆਹ ਚੀਜ਼ਾਂ ਦੇਖਦੇ ਹੋ, ਕਿਤੇ ਪਾਈਪਾਂ ਟੁੱਟੀਆਂ ਪਈਆਂ ਨੇ, ਕਿਤੇ ਗੰਦਗੀ ਪਈ ਹੈ, ਤਾਂ ਮਨ 'ਚ ਕੀ ਖਿਆਲ ਆਉਂਦਾ ਹੈ?
ਇਹ ਤਾਂ ਲੋਕਾਂ ਤੇ ਡਿਪੈਂਡ ਕਰਦਾ।
ਬਿਲਕੁਲ। ਤੇ ਪ੍ਰਸ਼ਾਸਨ ਲੱਗਦਾ ਕਿ ਪ੍ਰੋਪਰ ਧਿਆਨ ਦੇ ਪਾ ਰਿਹਾ?
ਪ੍ਰਸ਼ਾਸਨ ਵੀ ਵਿੱਚ ਹੀ ਹੈ।
ਪ੍ਰਸ਼ਾਸਨ ਵੀ ਵਿੱਚ ਹੀ ਹੈ। ਅੱਛਾ, ਬਜ਼ੁਰਗ ਸਭ ਤੋਂ ਵੱਧ ਸ਼ਿਕਾਇਤ ਕਰਦੇ ਆ ਕਿ ਰੱਖ ਰਖਾਵ ਨਹੀਂ ਹੈ, ਕਿਤੇ ਟੋਏ ਹੈ, ਕਿਤੇ ਪਾਈਪ ਸਿੱਟੇ ਪਏ ਹੈ, ਕਿਤੇ ਗੰਦਗੀ ਹੈ। ਉਹ ਸੈਰ ਕਰਨ ਆਉਂਦੇ ਆ ਔਰ ਸੱਟ ਖਾ ਕੇ ਜਾਂਦੇ ਆ, ਸਟੂਲ ਸਾਰੇ ਹੀ ਟੁੱਟੇ ਪਏ ਆ।
ਹਾਂਜੀ, ਹਾਂਜੀ, ਬਿਲਕੁਲ।
ਧਿਆਨ ਦੇਣਾ ਨਹੀਂ ਚਾਹੀਦਾ ਥੋੜਾ ਜਿਹਾ?
ਬਿਲਕੁਲ।
ਤਾਂ ਧਿਆਨ ਦੇਣਾ ਚਾਹੀਦਾ ਜਿਹੜੇ ਲੋਕ। ਇੱਕ ਮਿੰਟ ਸਰ, ਰੂਟੀਨ 'ਚ ਸੈਰ ਕਰਦੇ ਹੋ ਇੱਥੇ?
ਹੋ ਹੀ ਗਏ 12-13 ਸਾਲ।
12-13 ਸਾਲ। ਅੱਛਾ, ਸਹੀ ਦੱਸਿਓ, 12-13 ਸਾਲ ਦੇ ਵਿੱਚ ਰੋਜ਼ ਗਾਰਡਨ ਨੂੰ ਕਿੱਦਾਂ ਦੇਖਦੇ ਹੋ? ਸਾਡੇ ਸ਼ਹਿਰ ਦਾ ਟੂਰਿਜ਼ਮ ਪੁਆਇੰਟ ਹੈ।
ਰੋਜ਼ ਗਾਰਡਨ ਤਾਂ ਗੰਦ ਹੀ ਗੰਦ ਇੱਥੇ ਪਾਇਆ ਹੋਇਆ, ਕੋਈ ਧਿਆਨ ਨਹੀਂ ਸਫਾਈ ਦਾ। ਸਾਡੀ ਪਬਲਿਕ ਵੀ ਗੰਦ ਪਾਉਂਦੀ ਹੈ।
ਬਿਲਕੁਲ।
ਇੱਥੇ ਪੀ ਕੇ ਆ ਮਿਲਕ ਦੀਆਂ ਬੋਤਲਾਂ ਇੱਥੇ ਸੁੱਟ ਜਾਂਦੇ ਆ। ਕਈ ਵਾਰੀ ਤਾਂ ਅਸੀਂ ਉਹਨਾਂ ਦੇ ਸਾਹਮਣੇ ਚੱਕ ਕੇ ਡਸਟਬਿਨ 'ਚ ਪਾਈਆਂ ਵੀ ਇਹਨਾਂ ਨੂੰ ਸ਼ਰਮ ਆ ਜਾਵੇ।
ਅੱਛਾ, ਇਹੀ ਹੁਣੇ ਸਾਡੇ ਦੋ ਮਾਤਾ ਜੀ ਗਏ ਆ ਸੈਰ ਕਰਦੇ ਹੋਏ, ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਸਵੇਰੇ ਯੋਗਾ ਕਰਨ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਫਾਈ ਕਰਨੀ ਪੈਂਦੀ ਹੈ, ਗੰਦਗੀ ਹਟਾਣੀ ਪੈਂਦੀ ਹੈ।
ਉਹ ਯਾਰ, ਲੋਕ ਵੀ ਸੁਚੇਤ ਨਹੀਂ ਨਾ ਹੈਗੇ। ਅਸੀਂ ਨਿਰਾ ਕਾਰਪੋਰੇਸ਼ਨ ਤੇ ਥੋੜਾ ਸਾਰਾ ਸਿੱਟੀ ਜਾਣਾ, ਗੰਦ ਤਾਂ ਅਸੀਂ ਪਾਉਨੇ।
ਬਿਲਕੁਲ ਠੀਕ।
ਕਾਰਪੋਰੇਸ਼ਨ ਉਹੀ ਸਾਫ਼ ਕਰੂਗੀ ਜਿਹੜਾ ਗੰਦ ਅਸੀਂ ਪਾ ਕੇ ਜਾਂਦੇ ਹਾਂ। ਕਾਰਪੋਰੇਸ਼ਨ ਵਾਲੇ ਘਰੋਂ ਤਾਂ ਕੂੜਾ ਲੈ ਕੇ ਨਹੀਂ ਆਉਂਦੇ।
ਸਹੀ।
ਲੇਕਿਨ ਉਹਨਾਂ ਦੀ ਜਿਹੜੀ ਡਿਊਟੀ ਹੈ, ਜਿਹਨੇ ਇੱਥੇ ਸੁਣਨ ਚ ਆਇਆ ਵੀ 40 ਦੇ ਕਰੀਬ ਮਾਲੀ ਹੈਗੇ ਆ।
ਬਿਲਕੁਲ।
ਜਿਹੜੇ ਵਰਕਰ ਹੈ, ਲੇਕਿਨ ਇੱਥੇ ਪੰਜ ਚਾਰ ਦੀਂਦੇ ਆ, ਬਾਕੀ ਪਤਾ ਨਹੀਂ ਕਿੱਥੇ ਹੁੰਦੇ।
ਮੇਰਾ ਸਵਾਲ ਵੀ ਇਹੀ ਸੀਗਾ, ਲੋਕ ਗੰਦ ਪਾਉਂਦੇ ਆ, ਬਿਲਕੁਲ ਉਹਨਾਂ ਦੀ ਵੀ ਅਸੀਂ ਨਿਖੇਧੀ ਕਰਦੇ ਹਾਂ, ਪਰ ਜਿਨ੍ਹਾਂ ਨੂੰ ਤੁਹਾਡੇ ਟੈਕਸ ਦੇ ਪੈਸੇ ਨਾਲ ਅਸੀਂ ਅਪਾਇੰਟ ਕੀਤਾ ਹੈ, ਉਹਨਾਂ ਦਾ ਤਾਂ ਫਰਜ਼ ਬਣਦਾ ਹੈ ਨਾ।
ਤੁਸੀਂ, ਮੈਂ ਦੱਸਿਆ ਵੀ ਸਾਨੂੰ ਤਾਂ ਇਹ ਪਤਾ ਲੱਗਿਆ ਵੀ 40 ਦੇ ਕਰੀਬ ਵਰਕਰ ਹੈਗੇ ਇੱਥੇ, ਲੇਕਿਨ 40 ਚੋਂ ਪੰਜ ਸੱਤ ਇੱਥੇ ਹੁੰਦੇ ਆ, ਬਾਕੀ ਹੁਣ ਰੱਬ ਜਾਣੇ ਵੀ ਕਿੰਨਾਂ ਦੀਆਂ ਕੋਠੀਆਂ 'ਚ ਕੰਮ ਕਰਦੇ, ਕਿੱਥੇ ਨਹੀਂ ਕਰਦੇ।
ਅੱਛਾ, ਮੈਨੂੰ ਇਹ ਗੱਲ ਦੱਸੋ, ਹੁਣ ਉਹ ਬਜ਼ੁਰਗ ਮਾਤਾ ਕਹਿ ਗਈ ਹੈ ਕਿ ਮੈਂ ਸੈਰ ਕਰਦੀ ਕਰਦੀ ਇੱਥੇ ਡਿੱਗੀ ਆ, ਪਾਈਪ ਜਿਹੜੇ ਕੱਟੇ ਪਏ ਨੇ, ਇਹ ਹੋਣੇ ਚਾਹੀਦੇ ਇੱਥੇ?
ਇਹ ਹਰ ਜਗ੍ਹਾ ਤੇ ਖਿਲਰੇ ਪਏ ਆ। ਤੁਸੀਂ ਦੇਖੋ ਜਿੱਧਰ ਨੂੰ ਜਾਂਦੇ ਹੋ, ਇਹ ਜੋੜ ਕੇ ਲਾਉਂਦੇ ਇਹਨਾਂ ਨੂੰ ਪਾਣੀ, ਲੇਕਿਨ ਉਦੋਂ ਬਾਅਦ ਜੋ ਪ੍ਰੈਸ਼ਰ ਨਾਲ ਖੁੱਲ ਜਾਂਦੇ ਆ। ਲਾਉਣਾ ਕਿਤੇ ਹੁੰਦਾ, ਪਾਣੀ ਫਿਰਦਾ ਕਿਤੇ ਹੁੰਦਾ। ਕਿਉਂਕਿ ਪ੍ਰੈਸ਼ਰ ਵਿੱਚ ਕਿਤੇ ਡੱਕੇ ਫਸਾਏ ਪਏ ਹੁੰਦੇ ਇਹਨਾਂ ਨੇ, ਕਿਉਂਕਿ ਸਾਨੂੰ ਤਾਂ 12-13 ਸਾਲ ਹੋ ਗਏ ਇੱਥੇ ਸੈਰ ਕਰਦਿਆਂ ਨੂੰ। ਇਹ ਇੱਕ ਪਲਾਸਟਿਕ ਦੇ ਪਾਈਪ ਨਹੀਂ ਲੈ ਸਕਦੇ।
ਬਹੁਤ ਮੰਦੀ ਹਾਲਤ ਹੈ।
ਬਿਲਕੁਲ।
ਤੇ ਅੱਛਾ, ਹੋਰ ਸਭ ਤੋਂ ਵੱਡੀ ਗੱਲ, ਕੁੱਤਿਆਂ ਦੀਆਂ, ਅਵਾਰਾ ਕੁੱਤੇ ਡਾਰਾਂ ਦੀ ਡਾਰਾਂ ਫਿਰਦੀਆਂ ਇੱਥੇ।
ਬਿਲਕੁਲ। ਅੱਛਾ, ਤੁਹਾਡੇ ਵਰਗੇ ਸੀਨੀਅਰ ਸਿਟੀਜ਼ਨ। ਸਹੀ।
ਪੰਜ ਪੰਜ ਛੇ ਇੱਥੇ ਚਲੇ ਹੁਣੇ ਹੀ, ਪੰਜ ਛੇ ਕੁੱਤੇ ਤਾਂ ਹੁਣੇ ਹੀ ਇੱਥੋਂ ਲੰਘ ਕੇ ਗਏ।
ਬਿਲਕੁਲ। ਅੱਛਾ।
ਉਹ ਖਾਸ ਕਰਕੇ ਪਤਾ ਜਦੋਂ ਬੱਚਿਆਂ ਦੇ ਕੋਲ ਦੀ ਨਾ ਬੱਚਾ ਡਰ ਕੇ ਭੱਜ ਲੈਂਦਾ, ਉਹ ਬੱਚੇ ਦੇ ਮਗਰ ਫਿਰ ਜ਼ਿਆਦਾ ਪੈਂਦੇ ਆ। ਬੱਚਾ ਜਦੋਂ ਮੂਹਰੇ ਭੱਜਦਾ ਨਾ ਕੋਈ, ਚਾਹੇ ਬੰਦਾ ਹੋਵੇ ਚਾਹੇ ਬੱਚਾ ਹੋਵੇ, ਤੇ ਉਹਦੇ ਮਗਰ ਜ਼ਿਆਦਾ ਪੈਂਦੇ ਆ।
ਬਿਲਕੁਲ, ਉਹ ਰੋਜ਼ ਗਾਰਡਨ ਜਿਹਦੀ ਅਸੀਂ ਮਿਸਾਲ ਦਿੰਨੇ ਆ, ਉਹਦੇ ਵਿੱਚ ਸਿਵਾਏ ਹਾਦਸਿਆਂ ਤੋਂ, ਸਿਵਾਏ ਸ਼ਿਕਾਇਤਾਂ ਤੋਂ ਹੋਰ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ। ਹੋਰ ਵੀ ਅੱਗੇ ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਇਹਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਕਿ ਸਾਡੇ ਸ਼ਹਿਰ ਦਾ ਟੂਰਿਜ਼ਮ ਪੁਆਇੰਟ ਔਰ ਕਿਸ ਮੰਦੇ ਹਾਲ ਦੇ ਵਿੱਚੋਂ ਨਿਕਲ ਰਿਹਾ। ਲੋਕ ਇੰਨੀਆਂ ਸ਼ਿਕਾਇਤਾਂ ਕਰਦੇ ਹੋਏ ਨਜ਼ਰ ਆ ਰਹੇ ਔਰ ਸਭ ਤੋਂ ਬੜੀ ਗੱਲ ਹੈ ਕਿ ਇੰਨਾ ਪੈਸਾ ਲਗਾਏ ਹੋਣ ਦਾ ਫਾਇਦਾ ਕੀ ਹੈ ਕਿ ਇੱਥੇ ਫਾਊਂਟੇਨ ਦਾ ਹਾਲ ਸੇਵਾ ਜੀ ਦਿਖਾ ਦਿਓ ਕਿ ਇੱਥੇ ਸਾਫ਼ ਸਫਾਈ ਤਾਂ ਬੜੀ ਦੂਰ ਦੀ ਗੱਲ ਹੈ, ਝਾੜੂ ਤੱਕ ਜਿਹੜਾ ਹੈ ਉਹ ਨਹੀਂ ਲੱਗਿਆ ਔਰ ਇਹਦੇ ਅੰਦਰ ਗੰਦਗੀ ਇੰਨੀ ਹੈ ਕਿ ਟਾਈਲਾਂ ਜਿਹੜੀਆਂ ਟੁੱਟਣੀਆਂ ਸ਼ੁਰੂ ਹੋ ਗਈਆਂ ਨੇ, ਬੋਤਲਾਂ, ਗੰਦਗੀ, ਲਿਫਾਫੇ, ਇਹੀ ਕੁਝ ਦੇਖਣ ਨੂੰ ਮਿਲ ਰਿਹਾ। ਰੋਜ਼ ਸੈਰ ਕਰਨ ਆਉਂਦੇ ਹੋ ਜੀ?
ਹਾਂਜੀ, ਰੋਜ਼ ਸੈਰ ਕਰਨਾ ਜੀ। ਅੱਗੇ ਤਾਂ ਸਵੇਰੇ ਆਈਦਾ ਸੀਗਾ ਜੀ, ਹੁਣ ਇੱਥੇ ਲੁੱਟਾਂ ਖੋਹਾਂ ਇੰਨੀਆਂ ਕੁ ਹੋਣ ਲੱਗ ਗਈਆਂ, ਘਰ ਦੇ ਭੇਜਦੇ ਨਹੀਂ, ਡਰਦੇ ਆ, ਕਹਿੰਦੇ ਨਹੀਂ। ਸ਼ਾਮ ਨੂੰ ਆਈਦਾ, ਦੇਖੋ ਇਹ ਪਾਰਕ ਹੈ, ਆ ਦੇਖ ਲਓ ਇਹਦੀ ਹਾਲਾਤ।
ਅੱਛਾ, ਜਿਹੜੀ ਸਾਫ਼ ਸਫਾਈ ਦਾ ਤਾਂ ਮੁੱਦਾ ਹੈ ਹੀ ਹੈ, ਲਾਅ ਐਂਡ ਆਰਡਰ ਦਾ ਵੀ ਬੁਰਾ ਹਾਲ ਹੈ।
ਲਾਅ ਐਂਡ ਆਰਡਰ ਦਾ ਇੰਨਾ ਕੁ ਬੁਰਾ ਹਾਲ ਹੈ, ਕਈ ਵਾਰੀ ਇੱਥੇ ਦੇਖੋ ਜਾਨਵਰ ਮਰ ਜਾਂਦੇ ਨੇ, ਕੋਲੋਂ ਪੈਸੇ ਦੇ ਕੇ ਚੁਕਾਈਦਾ ਹੈ।
ਅੱਛਾ, ਇਹ ਤਾਂ ਸ਼ਿਕਾਇਤ ਇੱਕ ਜਿਹੜੇ ਸਾਨੂੰ ਦੋ ਲੇਡੀਜ਼ ਮਿਲੇ ਉਹਨਾਂ ਨੇ ਵੀ ਕੀਤੀ ਹੈ।
ਹਾਂਜੀ, ਤੇ ਆਹ ਦੇਖੋ ਸਾਹਮਣੇ ਮੇਅਰ ਸਾਹਿਬ ਦਾ ਘਰ ਹੈ ਸਾਹਮਣੇ। ਜੇ ਆਪਾਂ ਆਪਣਾ ਘਰ ਹੀ ਨਹੀਂ ਸਾਫ਼ ਕਰ ਰੱਖ ਸਕਦੇ ਤੇ ਫਿਰ ਯਾਰ ਰਹਿਣ ਹੀ ਦੇ ਦੇਣਾ ਚਾਹੀਦਾ। ਕੀ ਫਾਇਦਾ ਦੱਸੋ ਪਹਿਲਾਂ ਮੈਨੂੰ। ਇਹ ਦੇਖੋ ਤੁਸੀਂ, ਇਹ ਹਾਲਾਤ ਦੇਖੋ ਤੁਸੀਂ। ਤੁਸੀਂ ਕਿਸੇ ਨੂੰ ਵੀ ਪੁੱਛੋ ਜਾ ਕੇ, 5 ਸਾਲ ਪਹਿਲਾਂ ਇੱਥੇ ਫੁਹਾਰੇ ਚੱਲਦੇ ਸੀ, ਬੜਾ ਫਸਟ ਕਲਾਸ।
ਸਾਂਭ ਸੰਭਾਲ ਹੋ ਰਹੀ ਹੈ?
ਬੜੀ ਨਹੀਂ, ਕੋਈ ਬਿਲਕੁਲ ਨਹੀਂ ਹੋ ਰਹੀ।
ਅੱਛਾ, ਸਾਂਭ ਸੰਭਾਲ ਹੋ ਰਹੀ ਹੈ?
ਨਾ ਜੀ ਨਾ, ਕੁਛ ਨਹੀਂ ਹੈਗਾ ਇੱਥੇ।
ਅੱਛਾ, ਜਿਹੜੇ ਇੱਥੇ ਰੋਜ਼ ਸੈਰ ਕਰਨ ਆਉਂਦੇ ਆ, ਉਹ ਕਹਿੰਦੇ ਆ ਕਿ 40 ਦੇ ਕਰੀਬ ਇੱਥੇ ਜਿਹੜੇ ਆ EMPLOYEE ਨੇ, ਮਾਲੀ ਨੇ, ਸਫਾਈ ਸੇਵਕ ਹੈ, ਕਹਿੰਦੇ ਚਾਰ ਪੰਜ ਤੋਂ ਇਲਾਵਾ ਦਿਖਦੇ ਹੀ ਨਹੀਂ।
ਅਸੀਂ ਤਾਂ ਕਦੇ ਦੇਖੇ ਹੀ ਨਹੀਂ ਜੀ, ਇੱਕ ਦੋ ਫਿਰਦੇ ਹੁੰਦੇ ਨੇ ਬਸ, ਉਹ ਵੀ ਕੰਮ ਨਹੀਂ ਕਰਦੇ।
ਅੱਛਾ, ਬਜ਼ੁਰਗਾਂ ਨਾਲ ਹਾਦਸੇ ਵੀ ਹੋ ਰਹੇ ਆ, ਅੜਕ ਅੜਕ ਕੇ ਡਿੱਗ ਰਹੇ ਆ।
ਨਾ, ਇੱਥੇ ਧਿਆਨ ਹੀ ਨਹੀਂ ਕਿਸੇ ਦਾ ਜੀ। ਆਹ ਸਾਹਮਣੇ ਮੇਅਰ ਸਾਹਿਬ ਦੀ ਕੋਠੀ ਆ, ਉਹਨਾਂ ਨੇ ਗੇਟ ਹੀ ਨਹੀਂ ਕਦੇ ਖੋਲ੍ਹਿਆ ਇੱਧਰੋਂ।
ਸਾਹਮਣੇ ਮੇਅਰ ਸਾਹਿਬ ਦੀ ਕੋਠੀ ਹੈ ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਲੁਧਿਆਣੇ ਦਾ ਟੂਰਿਜ਼ਮ ਪੁਆਇੰਟ ਹੋਵੇ ਔਰ ਉਹਦੇ ਵਿੱਚ ਹੀ ਸਾਂਭ ਸੰਭਾਲ ਨਾ ਹੋਵੇ। ਔਰ ਦੂਸਰਾ ਸਭ ਤੋਂ ਬੜਾ ਮੁੱਦਾ ਜੋ ਇੱਥੇ ਦੇ ਬਜ਼ੁਰਗ ਕਰਦੇ ਹੋਏ ਨਜ਼ਰ ਆ ਰਹੇ ਹੈ, ਅਗਰ ਇੱਥੇ 40 ਵਰਕਰ ਨੇ, 40 EMPLOYEES ਨੇ, ਤਾਂ ਉਹ ਕਿੱਥੇ ਡਿਊਟੀ ਨਿਭਾ ਰਹੇ ਨੇ? ਬਹੁਤ ਬੜਾ ਸਵਾਲ ਹੈ ਔਰ ਦੇਖਦੇ ਹਾਂ ਕਿ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕੀ ਐਕਸ਼ਨ ਲੈਂਦਾ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.